ਲਓ ਜੀ ਸੱਜਣੋ, ਸਵਾਗਤ ਕਰਦੇ ਆਂ ਬਲੌਗ ਦਾ ਬਾਬਾ Jita Stud Farm. ਪਹਿਲਾਂ ਚੈਨਲ ਸਬਸਕ੍ਰਾਈਬ ਕਰ ਲਿਓ, ਆਪਣੇ ਚੈਨਲ ਤੇ ਭਾਅ ਨਾਲ ਸਾਰੇ ਜਾਨਵਰ ਮਿਲਦੇ ਰਹਿਣੇ ਆ। ਤੇ ਸ਼ੁਰੂ ਕਰਾਂਗੇ ਜਾਨਵਰਾਂ ਦੀ ਵੀਡੀਓ ਨਾਲ। ਸਾਰਿਆਂ ਤੋਂ ਪਹਿਲਾਂ ਆਪਣੇ ਫਾਰਮ ਦਾ ਜੋ ਮੇਨ ਹੈੱਡ ਆ, ਆਪਾਂ ਕਹਿ ਸਕਦੇ ਹਾਂ ਫਾਰਮ ਦਾ ਮੋਢਾ, ਇਹ ਹੈ ਜੈਰਾਜ, ਦੇਵਰਾਜ ਰਣੀਏ ਦਾ ਬੱਚਾ ਜੀ, ਨਾਟ ਫੋਰ ਸੇਲ ਆ। ਉਸ ਤੋਂ ਬਾਅਦ ਆ ਸਾਰੇ ਜਾਨਵਰਾਂ ਦੀ ਡਿਟੇਲ ਦਿੰਨੇ ਆ ਆਪਾਂ। ਪੰਜ ਜਾਨਵਰ ਖੜੇ ਆ, ਪੰਜਾਂ ਚੋਂ ਤਿੰਨ ਵਛੇਰੀਆਂ, ਦੋ ਘੋੜੀਆਂ ਆ। ਪਹਿਲੇ ਨੰਬਰ ਤੇ ਡਾਇਮੰਡ ਦੀ ਵਛੇਰੀ ਖੜੀ ਆ ਮਿੱਤਰੋ, ਦੇਖੋ ਲਾਲ ਚੰਬੀ ਵਛੇਰੀ ਆ, 60 ਬਾਹਰ ਕੱਦ ਆ ਤੇ ਕੰਨ ਕੁੰਨ ਕੁੰਡੀ ਵਾਲਾ, ਚਾਰੇ ਪੈਰ ਚਿੱਟੇ, ਮੱਥੇ ਪਟਾ, ਸਾਰੇ ਪਿੰਡੇ ਦੇਖ ਸਕਦੇ ਆ, ਬਾਲ ਚਿੱਟੇ ਆ ਤੇ ਬਣਤਰਾਂ ਬੁੰਤਰਾਂ ਚੰਗੇ। ਮੈਂ ਟਰਾਈ ਕਰੂੰ, ਵੀਡੀਓ ਐਡਿਟ ਕਰਨ ਦਾ ਸਮਾਂ ਮਿਲਿਆ ਤਾਂ ਸਾਈਡ ਦੇ ਨਾਲ ਫੋਟੋਆਂ ਜਾਂ ਕੋਈ ਕਲਿੱਪਾਂ ਲਾਈ ਚੱਲੂ। ਬੰਨਿਆ ਹੋਇਆ ਜਾਨਵਰ ਦਿੱਖ ਨਹੀਂ ਦਿੰਦਾ, ਬਾਹਰ ਖੜੇ ਦਾ ਤੁਹਾਨੂੰ ਜਾਨਵਰ ਦਾ ਅੰਦਾਜ਼ਾ ਲੱਗੀ ਚੱਲੂ। ਤੇ ਡਾਇਮੰਡ 2 ਤੋਂ ਮੇਟ ਹੋਈ। ਅੱਜ ਵੀਡੀਓ ਬਣਾਉਂਦੇ ਆਪਾਂ, ਦਿਨ ਅੱਜ ਸ਼ੁੱਕਰਵਾਰ 21 ਤਰੀਕ। ਸੋ ਅੱਜ ਦੋਸਤੋ ਜਾਨਵਰ ਫਾਰਮ ਉੱਤੇ 9-10 ਹੀ ਵਿਕਾਊ ਆ, ਪਰ ਜਾਨਵਰ ਅੱਜ ਆਪਣੇ ਖਰੀਦ ਵੀ ਲਏ ਆਪਾਂ ਤਿੰਨ ਚਾਰ। ਝੋਨੇ ਦੀ ਵਜ੍ਹਾ ਨਾਲ ਝੋਨੇ 'ਚ ਬੀਜੀ ਸੀ, ਜਾਨਵਰ ਲਿਆਂਦੇ ਨਹੀਂ ਗੇ। ਤੁਸੀਂ ਭਰਾਵਾਂ ਨੇ ਪਿਆਰ ਵਧੀਆ ਦਿੱਤਾ ਤੇ ਜਾਨਵਰ ਸੇਲ ਹੋਈ ਗਏ। ਤੇ ਅੱਜ ਆਪਾਂ ਸ਼ੁਰੂ ਕਰਤਾ ਕੰਮ ਦੁਬਾਰਾ। ਤਿੰਨ ਕੁ ਜਾਨਵਰ ਖਰੀਦ ਲਏ, ਸ਼ਾਇਦ ਸ਼ਾਮ ਤਾਈਂ ਪੰਜ ਹੋ ਜਾਣ। ਤਿੰਨ ਜਾਨਵਰ ਹੋਰ ਵੀ ਖਰੀਦ ਲਏ। ਤੇ 2 ਨੰਬਰ ਤੇ ਆ ਵਛੇਰੀ ਖੜੀ ਹੈ ਜੀ, ਲਾਲ ਚੰਬੀ ਘੋੜੀ ਆ, ਲਾਲ ਚੰਬੀ, 5.5 ਸਾਲ ਇਸ ਦੀ ਉਮਰ ਆ, 62 ਇੰਚ ਵਾਂਗੂ ਹਾਈਟ ਆ, ਡਾਇਮੰਡ 2 ਤੋਂ ਇਹ ਵੀ ਮੇਟ ਹੋਈ ਹੋਈ ਆ। ਤੁਰਦੀ ਤੁਰਦੀ ਚੰਗੀ ਆ, ਬਾਲ ਭੌਰੀਆਂ ਦੀ ਸਾਫ਼ ਆ, ਸਾਰਾ ਮੂੰਹ ਚਿੱਟਾ ਇਹਦਾ। ਤੇ 3 ਨੰਬਰ ਤੇ ਮਾਰਵਾੜੀ ਘੋੜੀ ਦੇਖੋ ਜੀ, ਇਹ ਹੈਗੀ ਹੈ ਵਿਕਾਸ ਘੋੜਾ 2015 ਪੁਸ਼ਕਰ ਚੈਂਪੀਅਨ, ਉਹਦੀ ਬੱਚੀ ਆ। ਜਲੌਰ ਬੈਲਟ ਜੋ ਘੋੜੀ ਆ, ਗਰਦਨ ਗੁਰਦਨ ਕੰਨ ਕੰਡੀਸ਼ਨ ਦੀ ਚੰਗੀ ਆ ਤੇ ਪਲੀ ਪੁਲੀ ਵੀ ਚੰਗੀ ਆ। ਜੈਰਾਜ ਤੋਂ ਮੇਟ ਹੋਈ ਨੂੰ ਇਹਨੂੰ ਹੋ ਗਏ 2 ਮਹੀਨੇ। ਮੱਥੇ ਫੁੱਲ ਆ ਦੋਸਤੋ ਇਹਦੇ ਤੇ ਬੁੱਲ ਚਿੱਟਾ। ਤੇ ਆਹ ਵਛੇਰੀ ਘੱਲਾਂ ਵਾਲੇ ਚੇਤਕ ਦੀ ਆ, 61 ਇੰਚ ਵਾਂਗੂ ਇਹਦੀ ਹਾਈਟ ਆ ਤੇ 3 ਕੁ ਸਾਲ ਉਮਰ ਆ। ਇਹਨੂੰ ਵੀ ਮਹੀਨਾ ਹੋ ਗਿਆ ਮੇਟ ਹੋਈ ਨੂੰ ਡਾਇਮੰਡ 2 ਤੋਂ। ਅੱਜ ਡਾਕਟਰ ਸਾਹਿਬ ਨੇ ਸ਼ਾਮ ਨੂੰ ਹੋਣਾ ਤੇ ਆਪਾਂ ਚੈੱਕ ਕਰਾ ਦੇਣੀ ਆ। ਬਾਬਾ ਸੁੱਖ ਰੱਖੇ, ਜਿੱਥੋਂ ਤਾਈਂ ਉਮੀਦ ਆ, ਆਹ ਦੋਨੇ ਘੋੜੀਆਂ ਗੱਭਣ ਨਿਕਲਣ ਦੀ ਉਮੀਦ ਆ। ਤੇ ਲਾਸਟ ਤੇ ਆ ਜਮਾਂ ਸਿਪਕੇ ਵੱਲੋਂ ਰਹਿਤ ਵਛੇਰੀ ਦੇਖੋ, ਇੱਕ ਦੋ ਸਪੌਟ ਹੀ ਆ ਵੱਛੀ ਤੇ, 2 ਸਾਲ, 2, 2.25 ਸਾਲ ਦੀ ਹੋ ਗਈ ਤੇ ਇਹ ਵੀ ਮੇਟ ਆ ਡਾਇਮੰਡ 2 ਤੋਂ। 59 ਇੰਚ ਇਸ ਦੀ ਹਾਈਟ ਆ, 59 ਪਲੱਸ ਇਹਦੀ 61 ਇੰਚ ਆ, ਇਹਦੀ 60 ਬਾਹਰ ਆ ਤੇ ਉਹਦੀ 62 ਇੰਚ ਲਵੇ ਆ। ਤੇ ਆਹ ਵਛੇਰੀ ਆ ਜਿਹੜੀ, ਵਛੇਰੀ ਵੀ 60 ਬਾਹਰ ਆ, 2.5 ਸਾਲ। ਇਹ ਆ ਜੈਰਾਜ ਦੀ। ਜਿਹੜੇ ਔਰਲੀ ਸਾਈਡ ਜਾਨਵਰ ਇੱਧਰ ਖੜੇ ਆ, ਇਹ ਨਾਟ ਫੋਰ ਸੇਲ ਵਾਲੇ ਆ ਜੀ। ਡਾਇਮੰਡ 2 ਖੜਾ ਇੱਧਰ ਤੇ ਗੁਰਦਿੱਤ ਖੜਾ। ਆਪਾਂ ਤੁਹਾਨੂੰ ਊਂ ਨਜ਼ਰ ਮਰਾ ਦਿੰਦੇ ਆ, ਪਰ ਇਹ ਨਾਟ ਫੋਰ ਸੇਲ ਵਾਲੇ ਆ, ਦੇਖ ਸਕਦੇ ਹੋ ਤੁਸੀਂ।
ਤੇ ਉਸ ਤੋਂ ਬਾਅਦ ਦੋਸਤੋ ਇਹ ਵਛੇਰੀ ਆਪਣੇ ਫਾਰਮ ਦੀ ਸਾਰਿਆਂ ਤੋਂ ਸਸਤੀ ਕਹਿ ਸਕਦੇ ਆ। ਦੇਖੋ ਹਾਈਟ ਹੂਈਟ 60 ਬਾਹਰ ਹਾਈਟ ਆ, ਇੱਕ ਲਿੱਸੀ ਲਿੱਸੀ ਹੈ, ਗਰਦਨ ਗੁਰਦਨ ਬਹੁਤ ਚੰਗੀ ਹੈ, ਚਾਰੂ ਚੂਰੂ ਪੂਰੀ ਹੈ। 3 ਸਾਲ ਇਹਦੀ ਉਮਰ ਆ, ਗਰਦਨ ਲੰਮੀ, ਮੱਥੇ ਸਿਰ ਫੁੱਲ ਆ, ਲੱਤਾਂ ਕਾਲੀਆਂ, ਕਮੈਤ ਆ, 3 ਸਾਲ ਉਮਰ ਆ ਤੇ ਜੈਰਾਜ ਤੋਂ ਮੇਟ ਹੋਈ ਉਹਨਾਂ ਨੂੰ 14-15 ਦਿਨ ਹੋ ਗਏ। ਦੇਖੋ ਮਾਰ ਕੇ ਮੋੜ ਕੇ, ਚਾਰੂ ਚੂਰੂ ਬਹੁਤ ਆ। ਤੇ ਆਹ ਵਛੇਰੀ ਦੇਖੋ, ਇਹ ਹੈਗੀ 3 ਸਾਲ ਦੀ ਇਹ ਵਛੇਰੀ, ਇਹ ਵੀ ਜੈਰਾਜ ਤੋਂ ਮਿਲੀ ਹੋਈ ਆ ਤੇ ਮੱਥੇ ਬਲੇਜ ਆ ਸਿਰਫ। ਮੈਂ ਸਾਈਡ ਤੋਂ ਹੀ ਇਹਦਾ ਦਿਖਾ ਦਿੰਦਾ। ਤੇ ਆਹ ਘੋੜੀ ਦੇਖਣ ਨੂੰ ਐ ਲੱਗਦਾ ਜਿਵੇਂ 10 ਮਹੀਨੇ ਗੱਭਣ ਹੁੰਦੀ ਆ ਮਿੱਤਰੋ, ਲਾਲ ਚੰਬੀ ਆ, ਪਲੀ ਪੁਲੀ ਬਹੁਤ ਆ। ਤੇ ਇਹਨੂੰ ਵੀ ਡਾਇਮੰਡ 2 ਤੋਂ ਮੇਟ ਹੋਈ ਨੂੰ ਮਹੀਨਾ ਹੋ ਗਿਆ, ਬਾਬਾ ਰੱਖੇ ਸੁੱਖ। ਇਹ ਵੀ ਜੇ ਅੱਜ ਡਾਕਟਰ ਸਾਹਿਬ ਦਾ ਟਾਈਮ ਹੋਇਆ ਤਾਂ ਆਪਾਂ ਚੈੱਕ ਕਰਵਾ ਦਾਂਗੇ ਜਾਨਵਰ ਸਾਰੇ ਜਿਹੜੇ ਜਿਹੜਿਆਂ ਨੂੰ ਮਹੀਨਾ ਹੋ ਗਿਆ ਨਾ, ਫਿਰ ਉਹ ਜਿਹਾ ਆਪਾਂ ਰੇਟ ਕਰ ਲਾਂਗੇ ਖਾਲੀ ਗੱਭਣ ਦਾ। ਤੇ ਆਹ ਵਛੇਰੀ ਦੇਖੋ ਜੀ, 3 ਸਾਲ ਦੀ, ਕਾਲੀ ਆ, ਮੱਥੇ ਬਲੇਜ ਆ, ਬਣਤਰਾਂ ਬੁੰਤਰਾਂ ਬਹੁਤ ਚੰਗੀਆਂ ਇਹਦੀਆਂ ਵੀ। ਤੇ ਆਹ ਵਛੇਰੇ ਖੜੇ ਆ ਜੀ ਦੋ, ਇਹ ਚੰਦਨ ਘੋੜੇ ਦਾ ਬੱਚਾ ਜੀ, ਮੱਥੇ ਫੁੱਲ, ਦੋ ਪੈਰ ਚਿੱਟੇ। ਤੇ ਇਹ ਦਿਲਰਾਜ ਦਾ ਬੱਚਾ ਜੀ, ਮੱਥੇ ਪਟਾ, ਦੋ ਪੈਰ ਚਿੱਟੇ। ਮੈਂ ਫਰੰਟ ਤੋਂ ਵੀ ਦਿਖਾ ਦੂੰ ਇੱਕ ਵਾਰ, ਪੁੱਠੇ ਪਾਠੇ ਰਾਜੀ ਲਿੱਸੇ ਦੇਖ ਲਓ। ਦੋ ਪੈਰ ਮਗਰਲੇ ਚਿੱਟੇ ਤੇ ਮੱਥੇ ਬਲੇਜ ਆ। ਦਿਲਬਾਗ ਰਾਣੀ ਇਹਦਾ ਪੋਤਾ, ਦਿਲਰਾਜ ਘੋੜਾ ਜੱਸੜ ਜੀ ਵਾਲੇ ਦਾ ਉਹਦਾ ਬੱਚਾ ਤੇ ਆਹ ਚੰਦਨ ਘੋੜੇ ਦਾ ਬੱਚਾ ਜੀ। ਲੈਂਥ ਲੂੰਥ ਇਹਦੀ ਚੰਗੀ, ਉਮਰ ਅਪਰੋਕਸ ਦੋਨਾਂ ਦੀ ਬਰਾਬਰ ਦੀ ਆ। ਇਹਦੇ ਮੱਥੇ ਪਟਾ ਤੇ ਉਹਦੇ ਮੱਥੇ ਬਲੇਜ ਆ ਜੀ। ਦੇਖੋ ਕੰਨ ਕੁੰਨ ਦਾ ਦੋਨੇ ਸੁਨੱਖੇ ਆ ਕੰਨਾਂ ਦੇ। ਇੱਕ ਵਾਰ ਮੈਂ ਫੇਰ ਤੁਹਾਨੂੰ ਆਈਡੀਆ ਆ ਮਰਾ ਦਿੰਦਾ ਜਾਨਵਰਾਂ ਦਾ। ਦੋਸਤੋ ਇਹ ਮਹੀਨਾ ਹੋ ਗਿਆ ਇਹਨੂੰ ਮੇਟ ਹੋਈ ਨੂੰ। ਮੇਟ ਤਕਰੀਬਨ ਸਾਰੀਆਂ ਘੋੜੀਆਂ ਹੋਈਆਂ ਚੈੱਕ ਹੋ ਜਾਣਗੀਆਂ। ਤੇ ਗੱਭਣ ਚੈੱਕ ਪਾਸ ਆਪਣੇ ਕੋਲ ਅੱਜ ਤਿੰਨ ਚਾਰ ਘੋੜੀਆਂ ਹੋਣ ਦੀ ਉਮੀਦ ਆ। ਮੰਨ ਲਓ ਖਾਲੀ ਕੋਈ ਨਹੀਂ ਹਜੇ, ਜਿੰਨੀਆਂ ਵੀ ਖੜੀਆਂ ਸਾਰੀਆਂ ਮੇਟ ਆ। ਸੋ ਨੰਬਰ ਕਰ ਲਿਓ ਨੋਟ, ਥੱਲੇ ਵੀ ਚੱਲੀ ਜਾਂਦੇ, ਦੁਬਾਰਾ ਮੈਂ ਬੋਲ ਵੀ ਦਿੰਦਾ, 62391 54544, 98555 99017। ਸੋ ਦਿਓ ਇਜਾਜ਼ਤ, ਮਿਲਦੇ ਨਵੀਂ ਵੀਡੀਓ ਨਾਲ, ਧੰਨਵਾਦ।